ਨਮਸਕਾਰ, ਸਤਿ ਸ੍ਰੀ ਅਕਾਲ। ਲਓ ਜੀ, ਅਸੀਂ ਪਹੁੰਚ ਗਏ ਵਾਪਸ ਸਪੋਕੇਨ। ਇਸ ਵਾਰੀ ਜਦ ਮੈਂ ਇੰਡੀਆ ਸੀ ਤਾਂ ਬਹੁਤ ਸਾਰੇ ਬਜ਼ੁਰਗਾਂ ਨੂੰ ਮਿਲਣ ਦਾ ਮੌਕਾ ਮਿਲਿਆ। ਹੌਲੀ ਹੌਲੀ ਅਸੀਂ ਵੀ ਉਸੇ ਉਮਰ ਵੱਲ ਜਾ ਰਹੇ ਹਾਂ। ਇਸ ਦੇ ਉੱਪਰ ਮੈਂ ਕੁਝ ਪੰਕਤੀਆਂ ਲਿਖੀਆਂ ਨੇ, ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਤਰੱਕੀਆਂ ਵੱਡੀਆਂ ਪਾਉਣ ਲਈ ਜਿੰਦ ਸਾੜੀ, ਤਰੱਕੀਆਂ ਵੱਡੀਆਂ ਪਾਉਣ ਲਈ ਜਿੰਦ ਸਾੜੀ, ਗੱਡੀਆਂ ਲੰਮੀਆਂ ਲੈਣ ਲਈ ਨੀਂਦ ਵਾਰੀ। ਪਾਇਆ ਤੇ ਸਭ, ਪਰ ਸਿਹਤ ਨੇ ਹੁਣ ਜਵਾਬ ਹੈ ਦੇ ਛੱਡਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਘਰ ਕੱਚਿਆਂ ਤੋਂ ਪੱਕੇ ਹੋ ਗਏ, ਘਰ ਕੱਚਿਆਂ ਤੋਂ ਪੱਕੇ ਹੋ ਗਏ, ਹੁਣ ਬੱਚਿਆਂ ਦੇ ਵੀ ਬੱਚੇ ਹੋ ਗਏ। ਘਰ ਕੱਚਿਆਂ ਤੋਂ ਪੱਕੇ ਹੋ ਗਏ, ਹੁਣ ਬੱਚਿਆਂ ਦੇ ਵੀ ਬੱਚੇ ਹੋ ਗਏ। ਮਕਾਨਾਂ ਪਲਾਟਾਂ ਸਿਵਾ ਮੈਂ ਨਾ ਕੁਝ ਖੱਟਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਪੈਸੇ ਕਮਾਉਣ ਲਈ ਸੱਚ ਝੂਠ ਸਭ ਇੱਕ ਕੀਤਾ, ਪੈਸੇ ਕਮਾਉਣ ਲਈ ਸੱਚ ਝੂਠ ਸਭ ਇੱਕ ਕੀਤਾ, ਜਿਨ੍ਹਾਂ ਲਈ ਕੀਤਾ ਉਹਨਾਂ ਦੂਰ ਦਾ ਰੁੱਖ ਕੀਤਾ। ਕੰਧਾਂ ਤੱਕ ਤੱਕ ਕਰਾਂ ਗੁਜ਼ਾਰਾ ਹੁਣ ਮੈਂ ਕੱਲਿਆਂ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ। ਸਮਝਦੇ ਸੀ ਦਫ਼ਤਰੇ ਮੇਰੇ ਬਿਨਾਂ ਪੱਤਾ ਨਹੀਂ ਹਿਲਦਾ, ਸਮਝਦੇ ਸੀ ਦਫ਼ਤਰੇ ਮੇਰੇ ਬਿਨਾਂ ਪੱਤਾ ਨਹੀਂ ਹਿਲਦਾ, ਹੁਣ ਹੋਣ ਰਿਟਾਇਰ ਤੋਂ ਬਾਅਦ ਉੱਥੇ ਕੋਈ ਨਹੀਂ ਪੁੱਛਦਾ। ਸਮਝਦੇ ਸੀ ਦਫ਼ਤਰੇ ਮੇਰੇ ਬਿਨਾਂ ਪੱਤਾ ਨਹੀਂ ਹਿਲਦਾ, ਹੁਣ ਹੋਣ ਰਿਟਾਇਰ ਤੋਂ ਬਾਅਦ ਉੱਥੇ ਕੋਈ ਨਹੀਂ ਪੁੱਛਦਾ। ਘਰ ਤੇ ਬਾਹਰ ਦੀ ਅਫਸਰੀ ਨੇ ਵੀ ਜਵਾਬ ਹੈ ਦੇ ਛੱਡਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਉਹ ਭਲਿਆ ਮਾਨਸਾ ਸੰਭਲ ਜਾ ਤੂੰ, ਤੇਰੇ ਕੋਲ ਟਾਈਮ ਹੈ ਬਚਿਆ। ਉਹ ਭਲਿਆ ਮਾਨਸਾ ਸੰਭਲ ਜਾ ਤੂੰ, ਤੇਰੇ ਕੋਲ ਟਾਈਮ ਹੈ ਬਚਿਆ, ਤੈਨੂੰ ਖਾਨ ਪਾਨ ਤੇ ਮਾਨ ਲਈ ਨਹੀਂ ਸੀ ਘੱਲਿਆ। ਉਹ ਭਲਿਆ ਮਾਨਸਾ ਸੰਭਲ ਜਾ ਤੂੰ, ਤੇਰੇ ਕੋਲ ਟਾਈਮ ਹੈ ਬਚਿਆ, ਤੈਨੂੰ ਖਾਨ ਪਾਨ ਤੇ ਮਾਨ ਲਈ ਨਹੀਂ ਸੀ ਘੱਲਿਆ। ਕਰ ਨੇਕੀ ਵੰਡ ਖੁਸ਼ੀਆਂ, ਕਰ ਨੇਕੀ ਵੰਡ ਖੁਸ਼ੀਆਂ, ਜਿੰਨਾ ਸਮੇਂ ਹੈ ਬਚਿਆ, ਪਛਤਾਏਂਗਾ ਫਿਰ ਜਦ ਲੈਣ ਉਸਨੇ ਯਮ ਘੱਲਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ, ਪਰ ਨਾ ਪਤਾ ਚੱਲਿਆ ਕਿਸ ਲਈ ਸੀ ਘੱਲਿਆ। ਮਨੁੱਖਾ ਜਨਮ ਇਹ ਵੀ ਹੈ ਮੁੱਕ ਚੱਲਿਆ। Thank you.